ਮਹਾਰਾਜ ਜੀ, ਕੀ ਹਾਲ ਚਾਲ ਆ ਜੀ? ਠੀਕ ਆ ਸਿੰਘ ਸਾਹਿਬ?
ਬਹੁਤ ਵਧੀਆ।
ਕਿੱਥੇ ਚੱਲੇ ਫਿਰ ਅੱਜ ਤੁਸੀਂ?
ਅੱਜ ਫਿਰ ਹੁਣ ਜਾ ਕੇ ਦੱਸਦੇ ਆਂ।
ਅੱਛਾ, ਆ ਕੇ ਦੱਸਣਾ ਹੈ। ਕਿੱਦਾਂ ਹੈ ਕਰਸ਼ਰਨ ਜੀ, ਠੀਕ ਠਾਕ ਆ?
ਹਾਂਜੀ, ਵਧੀਆ ਜੀ।
ਵਧੀਆ।
ਅੱਜ ਆਪਾਂ ਉਦੋਂ ਦੇ ਉਸ ਤੋਂ ਬਾਅਦ ਅੱਜ ਚੱਲੇ ਆ ਨਾ। ਕਿੱਥੇ ਗਏ ਭਲਾ?
ਜਵਾਲਾ।
ਉਹ ਤੋਂ ਬਾਅਦ ਅੱਜ ਚੱਲੇ ਆ।
ਤੋਂ ਬਾਅਦ ਅੱਜ ਚੱਲੇ ਆ।
ਆ ਗੁਰਮੁਖ ਸਿੰਘ ਬਹਿ ਗਏ ਅੱਗੇ।
ਗੁਰਮੁਖ ਸਿੰਘ।
ਅੱਜ ਆਪਾਂ ਚੱਲੇ ਆ ਖੇਤੀਬਾੜੀ ਯੂਨੀਵਰਸਿਟੀ, ਉੱਥੇ ਲੱਗਾ ਕਿਸਾਨ ਮੇਲਾ ਤੇ ਇੱਕ ਤੇ ਇੱਕ ਦੋ ਚੀਜ਼ਾਂ ਲਿਆਉਣੀਆਂ ਸੀ ਸਾਬੀ ਨੇ ਪਸੰਦ ਕਰਕੇ, ਤੇ ਉਹ ਤੇ ਬਾਕੀ ਆਪਾਂ ਦੇਖਦੇ, ਜੇ ਸਾਨੂੰ ਕੋਈ ਚੀਜ਼ ਪਸੰਦ ਆਈ ਤੇ ਆਪਾਂ ਬਿਲਕੁਲ ਨਹੀਂ ਲਿਆਵਾਂਗੇ। ਬਾਕੀ ਤੁਹਾਨੂੰ ਦਿਖਾਉਨੇ ਅੱਗੇ ਜਾ ਕੇ ਉਹ ਕੀ ਕਿਸਾਨ ਮੇਲੇ ਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ, ਕੀ ਕੀ ਚੀਜ਼ ਸਬਸਿਡੀ ਤੇ ਮਿਲਦੀ ਆ, ਮਤਲਬ ਸਭ ਕੁਝ ਜੋ ਵੀ ਹੈਗਾ ਇਹ ਤਾਂ ਤੁਹਾਨੂੰ ਦੱਸਾਂਗੇ।
ਹਿੱਲ ਗਈ।
ਪਹਿਲਾਂ ਆਪਾਂ ਪਹੁੰਚ ਜੀ, ਉੱਥੇ ਲੇਟ ਹੋ ਗਏ ਅੱਗੇ ਹੀ। ਸਾਬੀ ਹੁਣੀ ਕਿਤੇ ਚੱਲ ਗਏ ਸੀਗੇ, ਇਹਨਾਂ ਨੇ ਲੇਟ ਕਰਤਾ ਤੇ ਆਪਾਂ ਹੁਣ ਮਿਲਦੇ ਹਾਂ ਅੱਗੇ ਜਾ ਕੇ ਤੁਹਾਨੂੰ।
ਹਾਂ
ਠੀਕ ਹੈ ਜੀ, ਓਕੇ ਜੀ।
ਨਹੀਂ।
ਲਓ ਜੀ, ਰੋਡ ਬਣ ਗਿਆ ਛਾਲਿਆਂ ਵਾਲਾ ਤੇ ਹੈ ਅੱਗੇ ਦਾ ਹੁਣ ਪਤਾ ਨਹੀਂ ਆ, ਪਰ ਕਹਿੰਦੇ ਛਾਲਿਆਂ ਤੱਕ ਬਣਿਆ ਆ। ਗੁਰਸ਼ਰਨ, ਕਿੱਥੇ ਤੱਕ ਬਣਿਆ ਆ?
ਛਾਲਿਆਂ ਦਾ ਕਦੇ ਬਣ ਗਿਆ।
ਕੀ ਪਤਾ ਅੱਗੇ ਵੀ ਥੋੜਾ ਜਿਹਾ ਚੱਲ ਗਿਆ ਹੋਵੇ।
ਆਹੋ, ਮੈਂ ਹਫਤਾ ਹਫਤਾ ਹੋ ਗਿਆ ਵਾ ਮੈਂ।
ਉਹ ਅੱਗੇ ਨਹੀਂ ਬਣਿਆ, ਉਦੋਂ ਬਟਾਲੇ ਨਹੀਂ ਗਏ।
ਸ਼ੁਕਰ ਆ, ਸ਼ੁਕਰ ਆ ਕਿਤੇ ਇਹ ਰੋਡ ਬਣਿਆ, ਨਹੀਂ ਤੇ ਇੱਥੇ ਤੇ ਇੰਨਾ ਕੁ ਮੰਦਾ ਹਾਲ ਹੋ ਗਿਆ ਸੀ ਨਾ। ਆਹ ਹੀ ਰੋਡ ਤੇ ਲੱਗਦਾ ਹਨਾ, ਇਹੀ ਆ, ਇੱਧਰ ਹੀ ਆ ਆਪਣੇ ਗੁਰਸ਼ਰਨ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ।
ਲਓ ਜੀ, ਬਸ ਪਹੁੰਚ ਚੱਲੇ।
ਅੱਗੇ ਪਤਾ ਲੱਗ ਗਿਆ ਹੁਣ ਮੈਨੂੰ ਕਿੱਥੇ ਜਾਣਾ।
ਚੰਦ ਮਿੰਟਾਂ ਦੇ ਵਿੱਚ ਆਪਾਂ ਐਗਰੀਕਲਚਰ ਯੂਨੀਵਰਸਿਟੀ ਪਹੁੰਚ ਜਾਣਾ ਆ, ਜਿੱਥੇ ਇੱਕ ਮੇਲਾ ਹੈਗਾ ਆ। ਉੱਥੇ ਪਹੁੰਚ ਕੇ ਵੇਖਦੇ ਆ ਵੀ ਕੀ ਮਾਹੌਲ ਚਾਲ ਆ, ਕਿੰਨੀ ਕੁ ਦੁਨੀਆ ਆਈ ਆ ਤੇ ਕੀ ਕੀ ਸੰਦ ਮੇਲੇ ਲਿਆਂਦੇ ਆ ਉਹਨਾਂ ਨੇ।
ਸਿਫਤਾਂ ਦੇ ਮੈਂ ਬੜੇ ਪੁੱਲ ਬੰਨੇ ਉਦਾਂ, ਪਰ ਅੱਗੇ ਜਾ ਕੇ ਹੁਣ ਪਤਾ।
ਇਹਨੇ ਤਾਂ ਬੜਾ ਕੁਛ ਕਿਹਾ, ਹੁਣ ਦੇਖੋ ਕਿੱਦਾਂ ਦਾ ਕਿਸਾਨ ਮੇਲਾ ਹੁੰਦਾ ਆ।
ਚਾਚਾ, ਤੂੰ ਆਪਣਾ ਪਹਿਲਾਂ ਕਿ ਪਹਿਲਾਂ ਵੀ ਕਿਤੇ ਦੇਖਿਆ ਨਾ ਤੁਸੀਂ ਕਿਸਾਨ ਮੇਲਾ?
ਕਿੰਨੇ? ਉਹ ਦੇਖੇ ਇੱਕ ਦੋ।
ਆ ਫਿਰ ਕਹਿੰਦਾ ਡਿਊਟੀਆਂ ਲੱਗਦੀਆਂ ਰਹੀਆਂ ਸਾਡੀਆਂ ਤੇ ਕਿਸਾਨ।
ਨਹੀਂ, ਲੁਧਿਆਣਾ ਯੂਨੀਵਰਸਿਟੀ ਦੇਖਿਆ ਸੀ। ਲਓ ਜੀ, ਦੁਨੀਆ ਦੀ ਚਹਿਲ ਪਹਿਲ ਤੇ ਪੂਰੀ ਆ ਤੇ ਰਸ਼ ਵੀ ਕਾਫੀ ਲੱਗਣ ਦਿਆ, ਗੱਡੀਆਂ ਗੁੱਡੀਆਂ ਤੇ ਬਹੁਤ ਲੱਗੀਆਂ ਆ।
ਰਸ਼ ਵੀ ਰਸ਼ ਬਹੁਤ ਹੁੰਦਾ, ਗੱਡੀ ਪਿੱਛੇ ਲਾਉਣੀ ਪੈਣੀ।
ਆਹੋ,
ਆ ਇੰਨਾ ਚੇਤਾ ਮੈਨੂੰ ਆ ਜਾਂਦਾ ਰੋਡ।
ਕਈਆਂ ਨੇ ਫਾਟਕ ਤੋਂ ਉਰੇ ਲਾਈਆਂ ਵੀ ਕਈ ਵਾਰੀ ਫਾਟਕ ਬੰਦ ਹੋ ਜਾਂਦਾ ਹਨਾ। ਗੁਰਦਾਸਪੁਰ ਦੀਆਂ ਲਾਈਨਾਂ ਹੁੰਦੀਆਂ।
ਭਾ ਟੱਪ ਲਿਆ ਕਿਤੇ ਉਹਦਾ।
ਬੂਟੇ ਬਾਟੇ ਲੈ ਲਾਂਗੇ ਜੇ ਫ੍ਰੀ ਮਿਲਦੇ ਹੋਏ।
ਫ੍ਰੀ ਨਹੀਂ ਮਿਲਦੇ।
ਇੱਥੇ ਲਾ ਕੇ ਤੇ ਆਪਾਂ ਹੁਣ ਦੇਖਦੇ ਆ ਮੇਲਾ। ਮੇਲਾ ਤੇ ਕਾਫੀ ਭਰਾ ਆ।
ਤੇ ਛਾਵੇਂ ਲਾ ਦੇ।
ਉੱਧਰ ਆ ਫੌਜ ਜੀ ਆਈ।
ਸੋ ਦੇਖਦੇ ਆ ਹੁਣ ਲਾ ਕੇ ਇੱਧਰ ਗੱਡੀ ਲਾਉਨੇ ਆ ਤੇ ਆਹ ਦੇਖਾਂ ਲੱਗੀਆਂ ਤੇ ਹੈ ਆ।
ਲਾਉਣ ਦਿੰਦੇ ਭਲਾ?
ਲਓ ਜੀ, ਲਾਤੀ ਗੱਡੀ ਤੇ ਵਿੱਚ ਮੇਰੀ ਬੈਲਟ ਪਈ ਆ, ਫੜਾ ਦੇ। ਆ ਜਾਓ, ਕਮ ਔਨ। ਲਓ ਜੀ, ਮੇਲੇ ਦੀਆਂ ਝਲਕਾਂ ਵੇਖੋ ਤੁਸੀਂ ਹੈਂ। ਆਹ ਦੇ ਕਥਾ ਕੈਥਲ, ਇਹ ਵੀ ਫਲ ਹੁੰਦਾ ਕਥਲ।
ਸਬਜ਼ੀ ਇਹਦੀ ਹੁੰਦੀ ਨੀ, ਬਾਜ਼ਾਰਾਂ 'ਚ ਮਿਲਦੇ ਹੁੰਦੇ।
ਅੱਛਾ, ਹਾਸ ਐਵਾਕਾਡੋ। ਲਓ ਜੀ, ਮੇਲੇ ਦੀਆਂ ਝਲਕੀਆਂ। ਕਿੱਥੇ ਗਿਆ ਬੰਦੇ ਸਾਡੇ? ਚਕੋਤਰਾ ਉਹ ਲੈਣਾ ਇੱਕ ਅੱਧਾ ਬੂਟਾ ਲੈ ਲਈਏ,
ਗੁਰਸ਼ਰਨ ਕਿੱਧਰ ਗਿਆ ਉਹ?
ਲਾ ਲਾਂਗੇ ਕਿਤੇ।
ਆ ਫੋਨ ਤੇਰਾ ਫੜ।
ਅੱਗੇ ਚੱਲੀਏ ਫਿਰ।
ਹੋਰ ਉਹ ਰੁਕਣਾ ਚਾਹੀਦਾ, ਇੱਦਾਂ ਰਹਿਣਾ ਚਾਹੀਦਾ।
ਓਏ ਹੋਏ ਲਓ, ਉਹ ਅੱਗੇ ਤੱਕ ਆ ਓਏ ਮੇਲਾ ਤੇ ਉਹ ਅੱਗੇ ਤੱਕ ਆ।
ਉਹ ਉੱਥੇ ਜਾਣਾ ਵਿੱਚ ਅੰਦਰ।
ਆ ਬੂਟੇ ਬੂਟੇ ਲੱਗੇ। ਕਿੱਦਾਂ ਭਾਜੀ, ਕਿੱਦਾਂ, ਠੀਕ ਠਾਕ ਹੋ?
ਹੁਣ ਤੈਨੂੰ ਕੀ ਲੱਗਦਾ ਇੱਥੇ ਹੀ ਖਤਮ ਆ ਮੇਲਾ?
ਬੰਦੇ ਤੇ ਸਾਡੇ ਪਿੰਡ ਦੇ ਬੜੇ ਹੈਂ।
ਅਜੇ ਮੰਮਾ ਅੰਦਰ ਜਾ ਕੇ ਦੇਖੀ ਗਈ ਸੰਦ ਬੰਦ।
ਇਹ ਮੇਲਾ ਥੋੜੀ ਹੈ।
ਉਹ ਇਹਨੂੰ ਕਹੋ ਲਾ ਦੇ ਭਰਾਵਾ। ਉਹ ਲਾਤੀ ਮੇਰੇ ਹਿਸਾਬ ਨਾਲ, ਆਹ ਲਾਈ ਇੱਕ।
ਆਹ ਮੇਰੇ ਕਾਲੀ
ਚੱਲ ਉੱਥੇ ਸਹੀ ਆ।
ਲਓ ਜੀ ਲਓ। ਓਏ ਆ ਇੱਧਰ ਲਸਣ ਜਿਹਾ ਵਿਖਾਈ ਆ ਜਾ ਆ ਜਾ ਕੇ।
ਉਹ ਸਾਲਾ ਅੰਦਰ ਹੋ ਕੇ ਬਾਅਦ ਚ ਕਿਤੇ
ਓਏ ਚਾਚਾ ਬਾਅਦ ਚ ਵੇਖਾਂਗੇ।
ਆਹ ਬਾਅਦ ਦਿਖਾ ਦਿੰਦੇ ਆ, ਪਹਿਲਾਂ ਆਪਾਂ ਤੁਹਾਨੂੰ ਮੇਨ ਚੀਜ਼ ਹੀ ਦਿਖਾਉਂਦੇ ਪਹਿਲਾਂ।
ਅੰਦਰੋਂ ਮੇਲ ਮੇਨ ਚੀਜ਼ ਦੇਖ ਕੇ ਆਈਏ ਅੰਦਰੋਂ।
ਹਰ ਤਰ੍ਹਾਂ ਦਾ ਬੂਟਾ ਮਿਲਦਾ ਪਿਆ ਹਨਾ।
ਲੈ ਉਹਦੇ ਫਰਕ ਪੈ ਗਿਆ ਖਰੇ।
ਉਹ ਯਾਰ ਇਹ ਕੀ ਕਰੀ ਜਾਂਦਾ, ਇਹਨੂੰ ਕਹ ਲਾ ਦੇ, ਤੂੰ ਕੀ ਜਾਂਦਾ ਕਿਸੇ ਨੂੰ ਕਰੀ ਜਾਂਦਾ। ਕਹਿ ਯਾਰ ਨੂੰ ਫੋਨ ਕਰ, ਕਹਿ ਯਾਰ ਚੰਗੀ।
ਕਿਸੇ ਨੇ ਕਿਹਾ ਤਾਂ ਉਹਨੂੰ ਵੀ ਲਾ ਲਾ।
ਉਹ ਨਹੀਂ ਯਾਰ, ਕਿਸੇ ਨੇ ਗੱਲ ਨਹੀਂ ਕਹਿਣਾ ਯਾਰ।
ਚੰਗੀ ਭਲੀ ਜਗ੍ਹਾ ਬੈਕ ਵੀ ਮੁੜ ਜਾਣੀ ਇੱਥੋਂ।
ਕਹਿ ਯਾਰ ਉਹਨੂੰ ਫੋਨ ਕਰਦੇ ਸਾਬੀ, ਉਹ ਤੈਨੂੰ ਪਤਾ ਕਿ ਕਿਸੇ ਲੱਗੇਗੀ ਕਿਤੇ, ਤੈਨੂੰ ਪਤਾ ਹੈਗਾ ਕਿ ਕਹਿੰਦਾ ਹੀ ਆ।
ਆ ਯੂਨੀਵਰਸਿਟੀ ਦੀ ਪੈਲੀ ਆ ਸਾਰੀ ਇੱਧਰ।
ਮਾਮਾ ਪਤਾ ਨਹੀਂ ਜਿਹੜੀ ਲੁਧਿਆਣੇ ਦੀ ਯੂਨੀਵਰਸਿਟੀ ਹੈ ਨਾ ਗੁਰਸ਼ਰਨ, ਅਠਾਰਾਂ ਸੌ ਕਿੱਲੇ ਚ ਆ।
ਹਾਂ
ਅਸੀਂ ਜਾਂਦੇ ਨੇ ਅਠਾਰਾਂ ਸੌ ਕਿੱਲੇ ਦੇ ਵਿੱਚ ਘੁੰਮ ਘੁੰਮ ਨਹੀਂ ਮੁੱਕਦੀ।
ਭੈਣ ਤੇ ਉਹ ਨਹੀਂ, ਉਹ ਵੀ ਕੰਧ ਨਾਲ ਕੰਧ ਨਾਲ ਪੂਰੀ ਕਵਰ ਕੀਤੀ ਆ।
ਉਹ ਮਤਲਬ ਯਾਰ ਕਵਰ ਕੀ, ਸਾਰੀ ਕਵਰ ਆ।
ਆਈ ਗਈ ਤੂੰ।
ਮਤਲਬ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਤੂੰ ਵਿੱਚ ਫਾਰਮ ਬਣੇ ਆ ਆਪਣੇ
ਆ ਵੀ ਚਾਚਾ ਦੋ ਟਰੈਕਟਰ ਲੈ ਆਂਦੇ ਤੇਰੇ ਪਾਪਿਆਂ ਨੇ।
ਲੀਨ ਵਾਲਿਆਂ ਦਾ ਆ।
ਮੋੜੋ ਮੋਦੇ ਆ।
ਉਹਨੂੰ ਵੀ ਇੱਥੇ ਗੱਡੀ ਲਾ ਯਾਰ,
ਆ
ਆ ਆ ਮੇਨ ਗੇਟ ਯਾਰ, ਇਹਨੂੰ ਕਹ ਲਾ ਲਾ ਇੱਥੇ, ਕਿੱਧਰ ਲੈ ਗਿਆ ਹੁਣ?
ਆ ਪਿੱਛੇ ਹੀ ਆ।
ਉਹਨੂੰ ਕਹ ਲਵਾ ਯਾਰ ਸਭ ਤੂੰ ਲਵਾ ਦੇ ਇੱਧਰ ਯਾਰ। ਲਓ ਜੀ ਪਹੁੰਚ ਗਏ ਮੁੰਡੇ। ਓਏ ਓਏ ਗੰਨਾ ਦੇ ਓਏ, ਆ ਜਾ ਇੱਧਰ ਵਿਖਾਈਏ ਪਹਿਲਾਂ, ਇੱਧਰ ਵੀ ਦੇ ਦੇ ਕੇ ਚੱਲੀਏ ਚੱਲ ਇੱਧਰ।
ਆ ਪਿੱਛੇ ਵੀ ਲੈ ਲਓ।
ਲਓ ਜੀ ਡੈਮੋ ਦੇਖੋ ਤੁਸੀਂ ਇਹਨਾਂ ਦੇ ਕਮਾਦ।
ਬਾਜਰੇ ਦੇ ਬੀਜ ਜੰਤਰ ਦੇਖੀ,
ਜੰਤਰ ਕਿੱਥੇ ਆ?
ਆਹ ਬੀਜੇ ਜੰਤਰ ਹੀ ਆ ਸਾਰੇ।
ਆ ਪੱਠੇ ਬੀਜੇ ਬਾਜਰਾ ਹਾਂ ਹੋਵੇ।
ਪੀ ਲਈਏ, ਪਿਆਸ ਲੱਗੀ।
ਮੈਂ ਪਹਿਲਾਂ ਦੇਖ ਲਈਏ ਕੋਹ। ਹਾਂ
ਗੱਲ ਹੀ ਖਤਮ ਹੋ ਗਈ। ਆ ਆ
ਹੋਲੈਂਡ ਦੀ ਆ ਜਾਂ ਸੱਠ ਦੀ
ਹਾਲੈਂਡ ਦੀ,
ਆਪਾਂ ਉੱਪਰ ਜਿਹੜਾ ਪਸੰਦ ਆ ਗਿਆ ਬਸ ਨਾਲ ਹੀ ਫੋਟੋ ਖਿਚਾਉਣੀ ਆ।
ਫਾਰਮ ਟਰੈਕ ਦੀ।
ਹਾਲੈਂਡ।
ਆਦੇ ਟੱਬ ਦੇ ਟੱਬ ਆਈ ਜਾਂਦੇ ਆ।
ਲਾਣਾ ਉੱਪਰ ਉਹਦੇ।
ਨਹੀਂ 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 ਪਿਆ।
ਅਰਜਨ
ਉਧਰੋਂ ਪਾਣੀ ਜਾ- ਪਾਣੀ ਪੀ ਆਈਏ।
ਆਹੋ ਯਾਰ, ਪਾਣੀ ਪੀ ਲਿਆ।
ਆਹੋ, ਇੱਧਰ ਆ ਜਾਓ ਚਾਚਾ,
ਆਇਓ ਆਇਓ ਫੇ
ਗੁਰਜੰਟ ਫੜਾ ਯਾਰ ਬਣਾ।
ਇੱਧਰ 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 ਆਓ।
ਨਿੰਬੂ ਦਾ ਅਚਾਰ
ਨਿੰਬੂ ਦਾ ਵੀ ਸਾਰੇ ਵਾਲਾ,
ਜਿਹੜਾ ਆ, ਸਾਰੇ ਨਿੰਬੂ ਦੇ ਹੀ ਆ ਹਨਾ।
ਸਾਰੇ ਨਿੰਬੂ ਦੇ ਵਾਲਾ। ਇਹ ਇੱਕ ਸੌ ਤੀਹ
ਆ ਰੱਸੇ ਆ ਦੇ ਗਲਾਂ ਡੰਗਰਾਂ ਦੇ ਪਾਉਣ ਲਈ। ਇਧਰ ਹੋ ਖੁੰਬਾਂ
ਤੇਰੀ ਸੇਬਾਂ ਦਾ ਸਿਰਕਾ ਵਾ,
ਇਹ ਮਤਲਬ ਲੱਗਦੀਆਂ ਜਿੱਦਾਂ ਮਤਲਬ ਲਾਉਣੀਆਂ ਹੋਣ ਜਾਂ ਉਦਾਂ ਕੱਢ ਕੇ ਰੱਖੀ ਆ ਇਹ
ਛਟਾਕੀ
ਕੁਦਰਤੀ ਸਰਕਾਰ।
ਆ ਸਿਰਕਾ ਵਾ।
ਇਹ ਸਾਡੇ ਨਾ
ਉਹ ਡੇਰੀ ਡੂਰੀ ਫਾਰਮ
ਇਹ ਕੀ ਚੀਜ਼ ਆ
ਆ ਆਈ ਆ।
ਅੱਛਾ, ਡੇਅਰੀ ਫਾਰਮ ਦਾ ਇਦਾਂ ਸ਼ੈਡ
ਗਾਈਆਂ ਦੇ ਫਾਰਮ ਦਾ। ਟੋਟਲ ਏਰੀਆ ਬਤਾਲੀ ਸੌ ਸਕੁਅਰ ਫੁੱਟ।
ਇਦਾਂ ਦਾ ਤਿਆਰ ਕਰਨੇ ਤੇਰੇ ਭਤੀਜੇ ਨੇ। ਟੈਨਸ਼ਨ ਕਿਤਾਬਾਂ ਕੋਈ ਵੀ ਲਿਆਣੀ ਹੁਣ, ਪਸ਼ੂ ਪਾਲਣ ਦੀਆਂ, ਮੁਰਗੀ ਪਾਲਣ ਦੀਆਂ, ਕੋਈ ਵੀ ਮੁਰਗੀ ਪਾਲਣ ਦੀਆਂ।
ਦੇਖ ਲੈ ਜਿਹੜਾ ਕੋਈ ਚਾਹੀਦੀ ਹੈ, ਜਿਹੜੀ ਤੂੰ ਡੇਅਰੀ ਫਾਰਮ ਦਾ ਖੋਲਣ ਦਾ ਕਹਿਣਾ, ਲੈ ਲਾ ਕਿਤਾਬ ਲੈਣੀ ਕੋਈ ਤੇ।
ਆ ਬੱਕਰੀਆਂ ਦਾ ਵੀ
ਲਵੇਰੀਆਂ ਚ ਦੁੱਧ ਉਤਪਾਦਨ, ਇਹ ਫ੍ਰੀ ਚ
ਨਾ ਨਾ।
ਪਸ਼ੂ ਪਾਲਣ।
ਇਹ ਬਾਈ ਕਿੰਨੇ ਦੀ ਕਿਤਾਬ ਯਾਰ ਆੜੀ?
ਓਏ ਆ ਵੇ,
ਕਿਹੜੀ ਜੀ? ਆੜੀ ਗਾਈਆਂ ਗੁਈਆਂ ਵਾਲੇ ਪਾਲਣ ਵਾਲੀ ਕਿੱਧਰ ਗਈ?
ਆ ਪਾਲਤੂ ਕੁੱਤਿਆਂ ਵਾਲਾ ਵੀ ਹੈਗਾ ਈ।
ਇਹ ਕਿੰਨੇ ਦੀ ਉਹਦਾ ਕਿਤਾਬ ਹੀ ਲੈਣੀ ਹੈ? ਅਲੱਗ ਅਲੱਗ ਰੇਟ ਸਾਰੀ ਕਿਤਾਬਾਂ ਦਾ। ਕੁੱਤਿਆਂ ਲਈ ਤੀਹ ਰੁਪਏ ਦੀ ਆ। ਹਾਂਜੀ।
ਹੂੰ
ਤੇ ਆਹ ਡੇਅਰੀ ਫਾਰਮ ਆ ਅੱਸੀ ਰੁਪਏ ਦੀ, ਅੱਸੀ ਰੁਪਏ ਦੀ, ਆ ਸੱਠ ਦੀ, ਆ ਬੱਚਿਆਂ ਦੀ।
ਲੈ ਲਾ ਚੱਲ, ਜੇ ਚਾਹੀਦੀ ਲੈ ਲਾ। ਰੱਖ ਆ ਇੱਧਰ ਦਿਖਾ ਮਾੜਾ ਜਿਹਾ ਹੈਗਾ ਸਰ ਉੱਪਰ ਕਰਕੇ।
ਆ ਗਿਆ, ਲੈ ਲਾ। ਬੱਚਿਆਂ ਨੂੰ ਦੁੱਧ ਪਿਲਾਉਣ ਵਾਸਤੇ।
ਆਹ ਘੋੜੇ ਦੀ ਕਾਠੀ ਹਨਾ, ਸ਼ਾਨਦਾਰ।
ਹਾਂ, ਕੋਲੇ ਦੀ ਕਾਠੀ।
ਨਹੀਂ ਨਹੀਂ, ਆਇਆ ਕੁਛ ਓਏ?
ਹੂੰ
ਸੱਤ ਫੁੱਟਾ ਦੋ ਲੱਖ ਚਾਲੀ ਹਜ਼ਾਰ ਦਾ, ਅੱਠ ਫੁੱਟਾ ਹੈਗਾ ਆ ਦੋ ਲੱਖ ਪਚਵੰਜਾ ਹਜ਼ਾਰ ਦਾ, ਨੌ ਫੁੱਟਾ ਦੋ ਲੱਖ ਸੱਤਰ ਹਜ਼ਾਰ ਦਾ।
ਨੌ ਫੁੱਟਾ
ਕਿਹੜੀ ਕੰਪਨੀ ਦਾ ਹੈ? ਕੰਬੋਜ।
ਬੋ ਉਹ ਆਪਣੇ ਲਈ ਜੋ ਯਾਰ ਪੇਪਰ ਜੇ।
ਉਹ ਪੰਡਤ ਜੀ ਆਏ ਨੇ
ਇੱਧਰ ਚੈੱਕ ਕਰ ਚਾਚਾ।
ਵਿੱਚ ਬਹਿ ਕਾਫੀ ਬਹਿ ਤੇਰੀ ਵੀਡੀਓ ਬਣਾਉਂਦਾ। ਉਹ ਜਿਹੜੇ ਤੇ ਏਸੀ ਸੀ
ਉਹ ਏਸੀ ਗਿਆ ਇੱਥੇ ਯਾਰ ਸਵਾ। ਵਾਹ, ਸਾਬੀ ਮਾਰ ਸਕਦਾ, ਇੱਧਰ ਕਰ।
ਅਭੀ ਵਿੱਚ ਤੇ ਬਹਿ ਪੜਾ, ਵਿੱਚ ਬਹਿ ਕੇ ਤੇ ਦੇਖੀ ਮਾੜਾ ਜਿਹਾ। ਪੰਜਾਹ ਸੱਤਰ ਆਹ ਵੱਡਾ ਇਹਦੇ ਨਾਲ ਪੰਜਾਹ ਪਝੱਤਰ ਨਹੀਂ, ਉਹ ਵੀ ਪੰਜਾਹ ਪਝੱਤਰ ਹੀ ਆ ਸੱਚ।
ਹਾਂ, ਇਹ ਵੀ ਆ ਵੀ ਤਰ੍ਹਾਂ ਏਸੀ ਆ।
ਇਹ ਚ ਬਹਿ ਕੇ ਦੇਖੀ ਮਾੜਾ ਜਿਹਾ।
ਕਾਰ ਵਾਲੀ ਫੀਲਿੰਗ ਆਉਂਦੀ ਨੀ। ਇਹ ਪੂਰੀ ਕਾਰ ਹੀ ਆ ਇਹਦੇ। ਘੈਂਟ ਕੀਤੀਆਂ।
ਹਾਂ, ਅੱਛਾ, ਇਹਦੇ ਵਿੱਚ ਜਿੱਦਾਂ ਟਰੱਕਾਂ 'ਚ ਪੈਣ ਲੱਗ ਪਿਆ ਆ।
ਇਹ ਚ।
ਅੱਛਾ ਅੱਛਾ, ਇਹ 'ਚ ਵੀ ਪੈਂਦਾ ਆ।
ਵਿੱਚ ਯੂਰੀਆ ਪੈਂਦੀ ਹੋਣੀ ਇੱਕ ਸਾਈਡ।
ਹਾਂਜੀ ਹਾਂਜੀ ਯੂਰੀਆ ਜੀ।
ਆਹੋ, ਯੂਰੀ ਵਾਲਾ ਹੀ ਆ।
ਹਾਂਜੀ।
ਉਹ ਸੋਨਾਲੀਕਾ ਤਾਂ
ਕਿੱਦਾਂ ਫੀਲਿੰਗ ਕਾਰ ਵਾਲੀ ਆਉਂਦੀ ਨਾ ਪੂਰੀ ਅੰਦਰ ਬਹਿ ਕੇ।
ਮੈਂ ਕਿਹਾ ਹਾਂ ਓਏ, ਗੱਡੀ ਗੱਡੀ ਤੇ ਜ਼ਿਆਦਾ ਫੀਲਿੰਗ ਆ ਪੂਰੀ, ਜਿੱਦਾਂ ਅੱਗੇ ਕਰਨੀ ਅੱਗੇ ਕਰ, ਪਿੱਛੇ।
ਸੀਟ ਗੱਡੀ ਕੰਫਰਟੇਬਲ ਆ।
ਸਾਬੀ ਜੀ ਹੁਣ ਵੀ ਚੜ ਗਏ ਆ ਉੱਪਰ।
ਪਰ ਜੇ ਉਹਦੇ ਮੁਕਾਬਲੇ ਵੇਖੀਏ ਤਾਂ ਇੰਜਣ ਇੰਜਣ ਦੀ ਲੈਂਥ ਕਿੱਡੀ ਸੋਹਣੀ ਹੈ ਨਾ।
ਹਾਂ,
ਗੰਨੇ ਗੁੰਨੇ ਦੇ ਵਿੱਚ ਕਰ ਹੀ ਇਕੱਠਾ ਜਿਹਾ ਦਿੱਤਾ,
ਆਹੋ ਥੋੜਾ, ਹਾਂ, ਇਹ ਥੋੜਾ ਲੰਬਾਈ ਇਹਦੀ ਜ਼ਿਆਦਾ ਆ।
ਕਿਉਂਕਿ ਜਿੰਨੀ ਲੈਂਥ, ਜਿੰਨੀ ਲੰਬਾਈ ਤੇ weight ਵੱਧ ਹੋਊਗਾ ਨਾ, ਬੈਲੈਂਸ ਚ ਚੱਲੂਗਾ।
ਹੂੰ, ਸਹੀ ਗੱਲ ਆ।
ਜੌਂਡੀਅਰ ਨਾਲ ਪਹਿਲੀ ਉੱਥੇ ਜ਼ਿਆਦਾ ਹੀ ਇਕੱਠਾ ਜਿਹਾ ਕਰਦਾ ਵਾ।
ਆਹੋ, ਉਹਦੇ ਨਾਲ ਅੱਗੇ ਅੱਗੇ, ਹਾਂ ਅੱਗੇ।
ਮਤਲਬ ਜਿੱਡਾ ਉਹ ਟਰੈਕਟਰ ਆ ਨਾ, ਜਿੰਨੀ ਐਚਪੀ ਆ, ਜਿਸ ਤਰ੍ਹਾਂ ਹੋਲੈਂਡ ਆ, ਲੰਬਾਈ ਤੇ ਹੋਵੇ ਕਮ ਸੇ ਕਮ।
ਹੂੰ,
ਹੁਣ
ਇਹ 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 ਕਿੰਨੇ ਐਚਪੀ ਆ?
ਇਹ ਵੀ ਪੈਂਹਠ ਐਚਪੀ,
ਪੈਂਹਠ ਉਹ ਨਹੀਂ, ਪੈਂਹਠ,
ਪੈਂਹਠ।
ਪੈਂਹਠ
ਤੇ ਇਹ ਸੋ ਆ ਜੌਂਡੀਅਰ
ਉਹ ਪਚੱਤਰ ਆ।
ਪਝੱਤਰ।
ਜੌਂਡੀਅਰ ਪਝੱਤਰ ਹਨਾ।
ਉਹ ਇਕੱਠਾ ਹੀ ਬੜਾ ਕਰਤਾ।
ਉਹ ਆਪਣੀ ਆਪਣੀ ਸ਼ੇਪ ਆ ਹਰ ਇੱਕ ਟਰੈਕਟਰ ਦੀ।
ਇੱਕ ਮਿੰਟ, ਇਹਦੀ ਮੇਨ ਪੀਟੀਓ ਪਾਵਰ ਕਿੰਨੀ ਆ?
ਪੀਟੀਓ ਪਾਵਰ ਪੜ੍ਹੇ ਇੱਥੇ ਸਾਹਮਣੇ ਲਿਖੀ ਹੋਣੀ।
ਛਪੰਜਾ ਕਿਲੋ ਵਾਟ। ਉਹਦੀ ਕਿੰਨੀ ਭਲਾ, ਇਹ ਵੀ ਵੇਖੋ।
ਉਹਦੀ ਪੀਟੀਓ ਜ਼ਿਆਦਾ ਹੋਣੀ ਜੀ।
ਨਾ, ਇੰਨੀ ਕੀ ਹੋਣੀ।
ਕਿੱਥੇ ਲਿਖੀ ਹੁੰਦੀ ਆ?
ਆਹ ਭਾਜੀ ਲਿਖੀ ਆ ਸਾਰੀ
ਸਾਹਮਣੇ ਲਿਖੀ ਪੀਟੀਓ।
ਛਪੰਜਾ ਕਿਲੋ ਵਾਟ।
ਮੇਨ ਪੀਟੀਓ।
ਕਰ ਲਿਆ ਚੈੱਕ, ਹੋ ਗਿਆ ਭਾਜੀ।
ਮੇਲਾ ਭਰਿਆ ਪੂਰਾ ਵੈਸੇ ਤੇ।
ਚੱਲ ਆ ਜਾ।
ਆ ਆ ਆ ਆ ਮੜਾ ਦਿਖਾਈਏ ਯਾਰ, ਹੋਰ ਹੈ।
ਕਰ ਲਈ ਜਿਹੜਾ ਮੈਂ ਹਾਂ ਉਹਦੇ ਤਿਆਰ ਕਰਾ ਕੇ ਲਿਆਂਦਾ ਕੰਮ।
ਓਏ ਹੋਏ, ਹੈਪੀ ਸੌ
ਆ ਯਾਰ ਟਰੈਕਟਰ ਪ੍ਰੀਤ ਜਾਂਦੇ ਲੈ ਕੇ ਜਾਂਦੇ ਮੁੱਲ ਉਦਾਂ ਗੇੜੀ ਗੂੜੀ ਲਾਉਣ ਨੂੰ।
ਪੈ ਸਕਦੀ ਸੀ ਅੱਜ ਦਾ ਬੋਡੀ।
ਛੋਟੀਆਂ ਟਰਾਲੀਆਂ ਤਰਲੇ ਮਾਰੀ ਜਾਓ ਤੇ ਛੋਟੀਆਂ ਟਰਾਲੀਆਂ ਹੀ ਚੰਗੀਆਂ ਲੱਗੀਆਂ।
ਆ ਜਾ ਉਧਰ ਦੇਖੀ।
ਮੌਸਮ ਠੰਡਾ ਹੋ ਗਿਆ।
ਹਾਂ, ਪੱਠੇ, ਚਰੀ, ਬਾਜਰਾ ਬੂਜਰਾ, ਕਣਕ ਹੋ ਗਈ, ਬਰਸੀਨ।
ਤੇਰਾਂ ਹਜ਼ਾਰ ਤੇ ਇੱਕ ਪੰਦਰਾਂ ਹਜ਼ਾਰ।
ਇੱਕ ਪੰਦਰਾਂ ਹਜ਼ਾਰ।
ਆਹ ਦਿਖਾ ਕਟਰ ਜੇ। ਇਹ ਕਿਹੜੀ ਕੰਪਨੀ ਦਾ ਭਾਜੀ?
ਤੇ ਆਹ ਜਿਹੜਾ ਬਲੇਡ ਲੱਗਾ ਭਾਈ, ਇਹ ਕੀ ਕੰਮ ਕਰਦਾ?
ਇਹੀ ਵੱਢਦਾ।
ਇਹ ਵੀਰੇ ਜਿੱਦਾਂ ਇਹੀ ਜਿੱਦਾਂ ਬਰਸੀਨ ਬਰਸੂਨ ਹੋ ਗਿਆ ਉਹਦੇ ਵਾਸਤੇ, ਉਹ ਘਾਹ ਵਾਸਤੇ।
ਅੱਛਾ ਜੀ। ਤੇ ਉਹ ਘਾਹ ਘੂ ਵੱਢਣ ਨੂੰ ਜਿਹੜੀਆਂ ਉਹ ਲੱਗੀਆਂ ਵਾ,
ਹਾਂ
ਘਾਹ ਵਾਲਾ ਕਿਹੜਾ? ਪਰਲਾ ਆਹ ਵਾਲਾ ਨਾ।
ਘਾਹ, ਹਾਂ, ਤਾਂ ਅਸੀਂ ਵੱਟਾਂ ਤੋਂ ਘਾਹ ਘੂ ਝਾੜਨਾ ਹੋਏ।
ਹੂੰ, ਤੇ ਆਹ ਇਹ ਬਰਸੀਨ ਵਾਲਾ।
ਇਹ ਬਰਸੀਨ ਕਣਕ ਵਾਸਤੇ।
ਉਹਦਾ ਇਹਦੇ ਨਾਲ ਵੀ ਤੇ ਘਾਹ ਵੱਢ ਹੀ ਸਕਦੇ ਆ ਵੈਸੇ।
ਨਹੀਂ, ਹਾਂ, ਉਹ ਤਾਂ ਵਢ ਜਾਂਦਾ।
ਆਹੋ, ਉਹ ਤਾਂ ਵੱਢ ਹੋ ਜਾਂਦਾ ਆ।
ਤੇ ਜਿਹੜਾ ਉਹ ਹੈਗਾ, ਉਹ ਜਿੱਦਾਂ ਅਸੀਂ ਚਰੀ ਚੁਰੀ ਵਗੈਰਾ ਵੱਢਣੀ ਹੋਵੇ।
ਓਕੇ ਓਕੇ, ਆਹ ਜਿਹੜਾ ਪੱਖੇ ਵਾਲਾ।
ਹਾਂ, ਮੋਟੀ ਟਾਹਣੀ ਹੋਏ।
ਠੀਕ।
ਇੱਕ ਇਹ 'ਚ ਹੋਰ ਮਾਡਲ ਆਉਂਦਾ, ਬਲੇਡ ਆਉਂਦਾ, ਉਹ ਸਿੰਗਲ ਵਾਲਾ ਇਹ ਲੱਗਿਆ ਹੋਇਆ, ਇਹ
ਹੂੰ,
ਉਹ ਹੀ ਅੱਗੇ।
ਵੀ ਉਹਦੇ ਵਾਸਤੇ ਹੀ ਹੈ।
ਇਹ ਬਲੇਡ ਪਲਾਸਟਿਕ ਦਾ ਕਿ ਲੋਹੇ ਦਾ ਆ?
ਨਹੀਂ, ਲੋਹੇ ਦਾ ਹੁੰਦਾ ਜੀ, ਪਲਾਸਟਿਕ ਦਾ ਨਹੀਂ।
ਲੋਹੇ ਦਾ ਆ। ਮੈਂ ਕਿਹਾ ਉਹ ਮੈਂ ਕਿਹਾ ਪਲਾਸਟਿਕ ਦਾ ਕਿਤੇ ਘੱਟ ਤਾਂ ਨਾ ਲੱਗਣ ਉਦਾਂ ਦਾ।
ਨਹੀਂ, ਬਲੇਡ ਚਾਰ ਆਪਸ਼ਨ ਆ, ਬਲੇਡ ਤਾਂ ਚਾਰ ਮਿਲਨੇ ਮਿਲਨੇ ਜੀ ਇਹਦੇ ਵਿੱਚ। ਇਹ ਜਿੰਨੇ ਬਲੇਡ ਲੱਗੇ ਹੋਏ ਨਾ ਚਾਰ, ਇਹਨਾਂ ਨੂੰ ਮਸ਼ੀਨ ਦੇ ਨਾਲ।
ਰੇਟ ਇਹਦਾ ਸੇਮ ਹੀ ਆ,
ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਔਰ ਪੰਦਰਾਂ ਹਜ਼ਾਰ,
ਤੇਰਾਂ ਹਜ਼ਾਰ ਤੇ ਪੰਦਰਾਂ ਹਜ਼ਾਰ ਦਾ।
ਤੇਰਾਂ ਹਜ਼ਾਰ ਔਰ ਪੰਦਰਾਂ ਹਜ਼ਾਰ।
ਯਾਰ ਆਹ ਬਹੁਤ ਵਧੀਆ ਚੀਜ਼ ਆ ਸਭੀ।
ਹੂੰ।
ਕਿੰਨੇ ਹਾਰਸ ਪਾਵਰ ਹੁੰਦੀ ਹੈ?
ਹਜ਼ਾਰ ਦਾ ਵੀਰੇ ਉਹ ਹੈਗਾ ਸਤਾਹਠ ਹਜ਼ਾਰ ਦਾ। ਇੱਕ ਇਸ ਤੋਂ ਛੋਟਾ ਮਾਡਲ ਵੀ ਆਉਂਦਾ, ਉਹ ਪਚਵੰਜਾ ਦੀ ਰੇਂਜ।
ਇਹ ਵੀ ਸੀਸੀ ਸੂਸੀ ਵਾਲਾ ਹਿਸਾਬ ਹੀ ਆ ਨਾ ਇੰਜਨ
ਨਹੀਂ, ਇਹ ਹੈ ਤੇ ਸੇ
ਨਹੀਂ, ਇਹ ਐਚ ਵੀ ਜਾਂਦੇ ਆ।
ਚਾਚੀ।
ਇਹ ਸੱਤ ਹਾਰਸ ਪਾਵਰ, ਸੱਤ ਹਾਰਸ ਪਾਵਰ,
ਇਹ ਇਹ ਕਿੰਨੇ ਐਚ ਪੀ ਆ? ਇਹ ਕਿੰਨੇ ਐਚ ਪੀ?
ਉਹ
ਇਹ ਜਿਹੜਾ ਤੇ ਉਹ ਉਹ ਵੀ ਉਹ ਫੇਰ ਕਿੱਦਾਂ ਪੈਂਹਠ ਦਾ ਤੇ ਛਿਹੱਤਰ ਦਾ?
ਇਹ ਵੀ ਸੱਤ ਹਾਰਸ ਹੀ ਹੈ। ਸਰ, ਇਹ ਦੇਖੋ ਨਾ, ਇਹਦੇ ਫਰੰਟ ਤੇ ਲੱਗਿਆ ਹੋਇਆ ਰੂਟਰ, ਇਹਦੇ ਟਾਇਰ ਐਡਜਸਟੇਬਲ ਆ।
ਅੱਛਾ ਅੱਛਾ, ਉਹ ਉੱਤੇ ਟਾਇਰ ਹੀ ਆ ਇਕੱਲੇ।
ਹਾਂ,
ਨਹੀਂ, ਟਾਇਰ ਤਾਂ ਉਹਨੂੰ ਵੀ ਲੱਗਦੇ ਆ।
ਆਹੋ ਯਾਰ,
ਪਰ ਉਹਦਾ ਸਿਸਟਮ ਇਹ ਆ ਨਾ, ਮਤਲਬ ਟਾਇਰ ਲਵਾਵਾਂਗੇ ਤਾਂ ਰੂਟਰ ਲੱਗੇਗਾ।
ਆਹ ਤਾਂ ਫੇਰ ਤੁਰਾ। ਹਾਂ, ਠੀਕ ਆ।
ਆ ਆਈਓ ਝੋਟਾ।
ਆਹਾ ਨਵੇਂ ਸਟਿੱਕਰ ਕਰਾਇਆ।
ਪਰ ਉਹ ਉਹੀ ਸਹੀ ਲੱਗਦੇ ਆ।
ਆਹੋ, ਇਹ ਪਰ ਇਹ ਵੀ ਵਧੀਆ ਲੱਗਦਾ ਆ ਆਪਣੇ ਗੁਰਚਰਨ।
ਇਹ ਉਹ ਜ਼ਿਆਦਾ ਸਹੀ ਆ ਪਰ।
ਸੀਟਾਂ ਬੜੀਆਂ ਕੰਫਰਟ ਆ ਇਹਦੀਆਂ ਭਰਾ। ਉਹ ਵੀ ਉਹ ਸੀਟ ਬਹੁਤ ਸੋਹਣੀ ਆ ਵਾਲੀ।
ਆ ਉਹ ਆ ਸੀਟ।
ਆ ਇਹ ਵੀ ਸੀਟ ਸੋਹਣੀ ਆ।
ਇਹ ਤੇ ਇਦਾਂ ਹੀ ਆ, ਉਹ ਆ ਸੀਟ।
ਬਹੁਤੀ ਤੱਕ
ਫਾਰਮ ਟਰੈਕ ਨਹੀਂ ਲੱਭੇ ਮੈਂ ਹਲੇ।
ਹਾਂ, ਕਿੱਥੇ ਆਓ ਜਿਹੜਾ ਹੈਗਾ ਤੇ ਹੈ ਤੇ ਪੁੱਛ ਲਾ।
ਆਹੋ, ਫਿਰ ਯਾਰ ਆ ਯਾਰ ਦੇਖ ਆਵਾਂ ਕੋਈ ਘਰ ਦੀ ਸਬਜ਼ੀ ਸੁਬਜ਼ੀ ਲੋਨ ਨੂੰ ਵੀ ਲੈਣੀ ਆ ਕੋਈ।
ਇੰਨਾ ਸੋਹਣਾ ਹੋ ਗਿਆ ਤੂੰ।
ਆੜੂ ਬਰਸਨ ਜੀ ਭਾਈ।
ਬਰਸੀਨ
ਹਾਂਜੀ, ਦੇਸੀ ਵੀ ਹੈਗਾ ਜੀ।
ਬਰਸੀਨ।
ਬਰੋਕਲੀ ਹੈਗੀ ਆ।
ਆ ਮੇਰਾ ਕਹਿ ਰਿਹਾ ਅੰਡਰਗਰਾਉਂਡ ਕਰਾਉਣ ਨੂੰ।
ਆ ਜੇ ਪੈਪਾਂ ਸਭ ਹੀ ਦੇਖ, ਮੈਂ ਅੰਡਰਗਰਾਉਂਡ ਤੇ ਕਰਾਉਣੀ ਆ, ਪੈਪ ਪੈਣੀ ਅੰਡਰਗਰਾਉਂਡ।
ਇਹ ਮੈਂ ਕਹਿੰਦਾ ਮੇਰੇ ਇਹ ਕਿੱਡੀ ਮੋਟੀ ਆ ਉਹ ਚਾਦਰ ਅੰਦਰੋਂ ਉਹਦੇ।
ਆਹ ਦੇ
ਇਹ ਮੈਂ ਕਹਿੰਦਾ ਸੀਮੈਂਟ ਵਾਲੀਆਂ ਨਾਲੋਂ ਇਹ ਪੈਪਾਂ ਵਧੀਆ ਆ ਯਾਰ।
ਇਹ ਵਧੀਆ ਵਾ। ਹੂੰ।
ਕੋਈ ਨਹੀਂ ਕਿਤੇ ਜਾਂਦੀਆਂ। ਆਹ ਦੇ ਭੈਣ
ਅੱਜ ਕੱਲ ਪਾਉਂਦੀ ਇਹੀ ਆ ਜ਼ਿਆਦਾ।
ਨਹੀਂ, ਆਹ ਦਸ ਦੀ ਹੋਣੀ ਪਿਆ, ਉਹ ਬਾਰਾਂ ਦੀ ਹੋਣੀ।
ਤਾਂ ਬਾਰਾਂ ਦੀ ਆ, ਦਸ ਦੀ।
ਉਹ ਗਏ ਅੱਠ ਦੀ ਆ, ਛੇ ਦੀ। ਸੋ ਕਿੱਡੀ ਤਗੜੀ ਚੀਜ਼ ਬਣਾਈ।
ਆਹ ਉਹਦੇ ਉੱਪਰ ਬੋਗੀਆਂ।
ਚੱਲ ਆ ਜਾਓ ਮਿੱਤਰੋ ਅੱਗੇ।
ਆਹ ਸੋਲਰ ਦੇ,
ਚਾਰ ਦੀ ਕੋਈ ਡੱਬੀ ਬੰਦ ਕਰਕੇ ਲਿਆ ਸਕਦੇ।
ਆਹ ਸੋਲਰ, ਸੋਲਰ ਲਵਾਓ।
ਉਹ ਤਾਂ ਪੈਲੀਆਂ ਵਾ।
ਚਾਰ ਚੂਰ ਉਹ ਗੁੜ ਗੜ ਮੁਰੱਬਾ ਇਹ ਸਭ ਹੈਗਾ, ਘਿਓ ਵੀ ਆ,
ਮੁਰੱਬਾ ਮੁਰੱਬਾ।
ਮਰਿੰਗਾ ਪਾਊਡਰ ਤੇ ਨੀ ਲੈਣਾ ਸਵਾਲ ਦਾ।
ਸਭ ਐਟਮਾਂ।
ਹੂੰ
ਮੇਲੇ ਦੀ ਸਮਾਪਤੀ ਹੋ ਗਈ ਆ।
ਝੋਨਾ ਵੇਖ ਵੀ ਲੈ ਇਹਨਾਂ ਦਾ ਕਿਦਾਂ ਦਾ। ਇਹ ਦੂਜੀ ਆ ਬਿਨਾਂ ਜਿਹੜੀ ਬਿਨਾਂ ਕੱਦੂ ਤੋਂ ਜਿਹੜੀ ਉਹ ਲਾਈ ਆ ਇਹਨਾਂ ਨੇ ਸਾਬੀ ਮੇਰੇ ਹਿਸਾਬ ਨਾਲ ਹਨਾ, ਸੁੱਕੀ ਬਿਜਾਈ।
ਸੁੱਕੀ ਪਈ ਛੱਤੀ ਕਿਲੋ ਪ੍ਰਤੀ ਏਕੜ,
ਇਹ ਸੁੱਕੀ
ਝੋਨਾ ਵੇਖ ਲੈ ਇਹਨਾਂ ਦਾ।
ਬਿਨਾਂ ਨਦੀ ਨਦੀਨ ਨਾਸ਼ਕ।
ਹੂੰ
ਉਹਦਾ ਜਿਹੜਾ ਉਹ ਜਿਹੜਾ ਪੱਲਾ ਨਾ ਉਹਦਾ
ਇਹ ਚੁਰਾਨਵੇਂ ਚੁਰਾਨਵੇਂ ਗੰਨਾ ਔਸਤਨ ਝਾੜ ਚਾਰ ਸੌ ਕੁਇੰਟਲ।
ਚਾਰ ਸੌ ਕੁਇੰਟਲ ਨਿਕਲਣਾ।
ਆਹ ਤਰਾਨਵੇਂ ਆ,
ਤਿੰਨ ਸੌ
ਤਿੰਨ ਸੌ ਨੱਬੇ ਕੁਇੰਟਲ ਇਹਦਾ ਕਿੱਲੇ ਦਾ ਝਾੜ। ਆਹ ਦੋ ਸੌ ਅਠੱਤੀ ਜੇ ਤੁਹਾਡੇ ਇਲਾਕੇ 'ਚ ਲੱਗਦਾ ਹੀ ਬੜਾ ਰਿਹਾ ਨਾ। ਇਹਦਾ ਤਿੰਨ ਸੌ ਪੈਂਹਠ ਕੁਇੰਟਲ ਆ ਕਿੱਲੇ ਦਾ। ਆਹ ਕਿਹੜਾ ਅਠਾਨਵੇਂ, ਇਹਦਾ ਕਿੰਨਾ ਦੱਸਿਆ?
ਚਾਰ ਸੌ
ਚਾਰ ਸੌ ਕੁਇੰਟਲ ਕਿੱਲੇ ਦਾ। ਇਹਦਾ ਇਹ ਚੌਂਹਠ ਆ, ਚੌਂਹਠ ਦਾ ਕਿੰਨਾ? ਤਿੰਨ ਸੌ ਕੁਇੰਟਲ।
ਉਹ ਪਚਾਸੀ
ਪਚਾਸੀ
ਆ, ਪਚਾਸੀ ਆ, ਤਿੰਨ ਸੌ ਪੰਜ ਪਚਾਸੀ,
ਚੱਲੀਏ, ਪਚਾਸੀ ਤਿੰਨ ਸੌ ਪੰਜ ਕੁਇੰਟਲ। ਆਹ ਇੱਕ ਸੌ ਅਠਾਰਾਂ
ਦੋ ਸੌ ਵੀਹ ਹੈ।
ਤਿੰਨ ਸੌ ਵੀਹ ਕੁਇੰਟਲ। ਗੰਨਾ ਵੀ ਦਿਖਾ ਦੇ ਸਾਡਾ।
ਹੂੰ
ਬਾਨਵੇਂ ਪੱਤਰਾ ਜਾਈ ਉਹੋ ਹੀ ਹੈ ਜ਼ਿਆਦਾ, ਤਿੰਨ ਸੌ ਪੈਂਤੀ ਕੁਇੰਟਲ ਨਿਕਲਦਾ ਬਾਨਵੇਂ ਜਿਹੜਾ ਹਨਾ। ਆਹ ਹੈਗਾ ਛਿਆਨਵੇਂ ਤੇ ਛਿਆਨਵੇਂ ਤਿੰਨ ਸੌ ਬਿਆਸੀ ਕੁਇੰਟਲ।
ਛਿਆਨਵੇਂ ਵੀ ਆਪਣੇ ਲੱਗਦਾ।
ਦਿਖਾ ਮਾੜਾ ਜਿਹਾ ਗੰਨਾ। ਹਾਂ, ਆਹ ਪਚਾਨਵੇਂ ਆ, ਆਹ ਹੀ ਲਾਇਆ ਨਾ ਇੱਥੇ ਪਚਾਨਵੇਂ,
ਦੇਖੋ ਚਾਰ ਸੌ ਪੱਚੀ ਨਿਕਲਦਾ ਵੀ ਹੈ ਕਿ ਨਹੀਂ,
ਚਾਰ ਸੌ ਪੱਚੀ ਕੁਇੰਟਲ ਕਿੱਲੇ ਦਾ। ਇਹ ਵੀ ਸਭ ਤੋਂ ਜ਼ਿਆਦਾ ਦੱਸਿਆ ਇਹਨਾਂ ਨੇ ਹਨਾ।
ਪੰਦਰਾਂ ਸੌ ਤੇਈ ਹੈਗਾ, ਤਿੰਨ ਸੌ ਦਸ।
ਪੰਦਰਾਂ ਸੌ ਤੇਈ, ਇਹ ਵੀ ਪਚਾਸੀ ਵਰਗਾ ਲੱਗਦਾ ਹਨਾ, ਪਚਾਸੀ ਵਾਂਗੂ ਲੱਗਦਾ।
ਬਾਪੂ ਦੱਸੇਗਾ।
ਆਹ ਉਹਦੇ ਅੱਖਾਂ ਹੀ ਆ ਪੀਲਾ ਪੀਲਾ ਥੋੜਾ। ਕਿਉਂ ਬਾਪੂ, ਲੱਗਦਾ ਨਾ ਪਚਾਸੀ ਵਾਂਗੂ? ਚਲੋ ਆ ਜਾ। ਹਰ ਹਰ ਓਏ ਹੈ
ਜਿਹਦੀ ਦਾਲ ਬਣਦੀ ਹਰ ਹਰ ਦੀ।
ਖਾਣਾ ਜਿਹਦਾ ਮਨ ਬਣਦਾ।
ਕਾਹਦਾ?
ਵਾਣ ਨਹੀਂ ਬਣਦਾ ਵਾਣ,
ਹਰ ਹਰ ਇਹਦੇ ਜੱਟ ਪਹਿਲਾਂ ਬੀਜਦੇ ਹੁੰਦੇ ਸੀ।
ਬਾਣ।
ਜਿਹਦੀਆਂ ਬੋਰੀਆਂ ਵੀ
ਅੱਛਾ
ਪਹਿਲਾਂ ਇਹਦੇ ਦਾਲ ਲੈ ਜਾਂਦੀ ਸੀ, ਬਾਅਦ ਚ ਇਹਦੇ ਰੱਸੇ ਵੱਟਦੇ ਸੀ।
ਬੋਰੀਆਂ ਬਣਦੀਆਂ ਆ, ਇਹਨੂੰ ਛਾਣ ਕਹਿੰਦੇ ਨੇ।
ਅੱਛਾ, ਰੱਸੇ ਵੀ ਵੱਟ ਲੈਂਦੇ ਇਹਦੇ। ਠੀਕ।
ਰੱਸੇ ਵੱਟ ਜਿਹੜੇ ਨੇਣ
ਮੰਜੀਆਂ ਉਣਦੇ ਰਹੇ ਪਹਿਲਾਂ ਇਹਦੀਆਂ।
ਅੱਛਾ, ਨਹੀਂ
ਵੱਟਦੇ, ਨੇਣ ਨੇਣ ਪਤਾ ਕੀ ਹੁੰਦਾ?
ਇਹਦੀ ਨਸਲ ਇੱਕ ਉਧਰ ਸ਼ਾਮ ਦੀ ਹੁੰਦੀ, ਉਹਨੂੰ ਕਹਿੰਦੇ ਪਲਸਨ, ਉਹ ਵੀ ਇਹਦੇ ਵਰਗੇ ਪੱਤੇ ਹੁੰਦੇ ਨੇ।
ਸਾਨੂੰ ਨਹੀਂ ਪਤਾ, ਨਹੀਂ ਹੁੰਦਾ ਇਹ ਹੁਣ ਤੁਹਾਨੂੰ ਪੰਜਾਲੀ ਦਾ ਤੇ ਪਤਾ ਆ।
ਪੰਜਾਲੀ ਦਾ ਪਤਾ? ਪੰਜਾਲੀ ਦੇ ਨਾਲ ਨੇਣ ਹੁੰਦਾ ਇੱਕ, ਉਹਨੂੰ ਵਿੱਚ ਬੰਨ੍ਹਦੇ ਆ
ਅੱਛਾ ਜੀ, ਠੀਕ ਹੈ
ਨਹੀਂ, ਇਹ ਮੰਜੀਆਂ
ਜਿਹੜੇ
ਠੀਕ ਆ। ਉਹ ਅੱਛਾ, ਬੁਣ ਜਿਹੜਾ ਬੁਣਿਆ ਜਿਹਾ ਹੁੰਦਾ ਆ।
ਵੀ ਉਣਦੇ ਰਹੇ ਨੇ। ਇਹਦੇ ਉੱਪਰ ਰੱਸੀ ਦਾ ਧਾਗਾ ਲਾਣਾ,
ਰੱਸਾ ਹੁੰਦਾ ਨੇਣ ਮੋਟਾ
ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਇਹਨੂੰ ਇਹਨੂੰ ਵੱਢ ਕੇ ਨਾ, ਜਦੋਂ ਇਹਨੂੰ ਫੁੱਲ ਪੈ ਗਏ, ਇਹਦਾ ਬੀਜ ਉੱਤੋਂ ਲਾ ਕੇ ਤੇ ਇਹਨੂੰ ਪਾਣੀ 'ਚ ਦੱਬ ਦੇਣਾ ਦਸ ਪੰਦਰਾਂ ਦਿਨ, ਪੰਦਰਾਂ ਦਿਨ ਬਾਅਦ 'ਚ ਧੋ ਧੋ ਕੱਢੀ ਜਾਣਾ ਤੇ ਉਹ ਚਿੱਟਾ ਵਾਣ ਵੱਖਰਾ ਹੁੰਦਾ ਜਾਣਾ,
ਹਾਂਜੀ। ਅੱਛਾ
ਉਹ ਆ
ਦੂਜਾ ਵੱਖਰਾ ਹੁੰਦਾ ਜਾਣਾ। ਛੱਪੜ 'ਚ ਨੱਪਣੀ,
ਅੱਛਾ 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 ਅੱਛਾ, ਠੀਕ ਹੈ
ਹਾਂ, ਤੇ ਸੋ- ਸੋਟੀਆਂ ਬਾਲਣ ਦੇ ਕੰਮ।
ਛੱਪੜ 'ਚ ਨੱਪਦੀ ਸੀ ਉੱਤੇ ਲੱਕੜ ਧਾਰ ਕੇ ਉੱਤੇ ਵਜਨ ਦੇ ਦੇਣਾ,
ਠੀਕ ਹੈ ਜੀ।
ਇਹਨੂੰ ਇਹਨੂੰ ਜਦੋਂ ਵੱਡਾ ਹੋ ਗਿਆ ਨਾ ਬੂਟਾ, ਇਹ
ਬੋਰੀ ਬਾਰੀ ਮਿੱਟੀ ਦੀ ਭਰ ਕੇ ਧਰ ਦੇਣੀ ਜਾਂ
ਹਾਂ ਹਾਂਜੀ ਹਾਂਜੀ,
ਤਾਂ ਸੰਘਣਾ ਨਾ, ਉਹ ਥੋੜਾ ਵਿਰਲਾ ਬੀਜਦੇ ਆ ਜੱਟ।
ਉਹ ਵਿਰਲੀ ਬੀਜੀ ਹੁੰਦੀ ਆ, ਇਹ
ਠੀਕ ਠੀਕ ਆ ਠੀਕ ਆ ਠੀਕ ਆ, ਬਣਾ ਪੂਰੀ।
ਵਿਰਲੀ ਬੀਜੀ ਹੁੰਦੀ ਆ, ਐਡੀ ਮੋਟੀ ਹੋ ਜਾਂਦੀ ਹੈ। ਉਹ ਫਿਰ ਉਹਦਾ ਰਹਿੰਦ ਖੂੰਹਦ ਬਾਲਣ ਚ ਯੂਜ ਕਰਦੇ ਆ। ਪਹਿਲਾਂ ਉਹਨੇ ਇਹਨੂੰ ਵੱਢ ਕੇ ਨਾ ਤੇ ਬੱਕਰੀਆਂ ਕੋ ਚਰਵਾ ਕੇ ਜਾਂ ਕਿਸ ਤਰ੍ਹਾਂ ਵੀ, ਤੇ ਉੱਤੋਂ ਦਾਲ ਲੱਗਣੀ ਹੈ, ਦਾਲ ਉਹ ਲਾਹ ਲੈਣੀ ਹੈ।
ਹਾਂ ਹਾਂ ਹਾਂ, ਹਾਂਜੀ। ਅੱਛਾ ਜੀ,
ਫਲੀਆਂ ਲੱਗਦੀਆਂ।
ਠੀਕ ਆ।
ਉਹ ਦਾਲ ਬਣਾਉਣੀ, ਹਰ ਹਰ ਦੀ ਦਾਲ ਖਾਣੀ ਹੈ।
ਹਰ ਹਰ ਦੀ ਦਾਲ।
ਹਾਂ, ਤੇ ਬਾਅਦ ਵਿੱਚ ਉਹਨੂੰ ਜਿਹੜਾ ਆ ਉਹਦਾ ਅਹ, ਛੱਪੜ 'ਚ ਨੱਪ ਦੇਣਾ।
ਠੀਕ ਆ।
ਉਹ ਜਦੋਂ ਗਲ ਜਾਏਗੀ ਨਾ ਤੇ ਕੱਢ ਕੱਢ ਕੇ ਬਾਹਰ ਉਹਨੂੰ ਉਹਦੇ ਸੁਕਾਉਣਾ, ਸੁਕਾ ਕੇ ਤੇ ਉਹਦੀਆਂ ਤੀਲੀਆਂ ਫਿਰ ਜੱਟ ਬਹਿ ਜਾਂਦੇ ਹੁੰਦੇ ਸੀ ਬਾਪੂ, ਉੱਤੋਂ ਲਾਹ ਲਾ ਕੇ ਤੇ ਉਹ ਉਹ- ਉਹ ਤੀਲਣੀ ਜਿਹੀ ਅੱਡ ਕਰੀ ਜਾਣਾ, ਉੱਤੋਂ ਸੂਤ ਜਿਹਾ ਅਲੱਗ ਕਰੀ ਜਾਣਾ, ਫਿਰ ਉਹਦਾ ਰੱਸਾ ਵੱਟਣਾ।
ਤੇ ਉਹ ਰੱਸੀਆਂ ਬਣਾਉਣ ਚ। ਅੱਛਾ, ਹਾਂ, ਰੱਸਾ ਵਟਣਾ।
ਨਹੀਂ, ਉਹ ਦੇਸੀ ਨੇ
ਠੀਕ ਹੈ ਠੀਕ। ਇਹ ਉਧਰ ਮਹਾਰਾਸ਼ਟਰ ਚ ਆ, ਬਸ ਫਿਰ ਉਹ ਤਾਂ ਹੀ ਫਿਰ।
ਵਾਹ, ਸਣੀ ਸਣੀ ਆ ਸਣੀ।
ਟਗ ਆਫ ਵਾਰ 'ਚ ਰੱਸਾ ਵੇਖਿਆ ਕਿ ਨਹੀਂ?
ਹਾਂਜੀ।
ਟਗ ਆਫ ਵਾਰ
ਨਾ, ਨਹੀਂ ਨਹੀਂ ਨਹੀਂ,
ਉਹ ਤਾਂ ਨਹੀਂ ਪਤਾ ਗੇਮ ਦਾ? ਰੱਸਾ ਰਸ
ਕਿਹੜੀ ਵਾਰ ਜੀ?
ਟੱਗ ਆਫ ਵਾਰ।
ਟਗ ਆਫ ਵਾਰ, ਰੱਸਾ ਰੱਸਾ ਕਸ਼ੀ।
ਅੱਛਾ, ਰੱਸਾ ਕਸ਼ੀ।
ਉਹ ਲੰਬਾ ਰੱਸਾ ਹੁੰਦਾ ਹੈ, ਉਹ ਇਹਦਾ ਹੀ ਬਣਿਆ ਹੁੰਦਾ ਹੈ।
ਹਾਂਜੀ। ਅੱਛਾ ਅੱਛਾ, ਵੀ ਹੱਥਾਂ ਤੇ ਨਹੀਂ ਪਤਾ ਲੱਗਦਾ।
ਉਹ ਮੁਲਾਇਮ ਹੁੰਦਾ ਹੈ ਤੇ ਹੱਥਾਂ 'ਚ ਹੱਥਾਂ 'ਚ ਨਹੀਂ ਖੁੱਭਦਾ। ਉਹ ਦਸ ਜਾਣੇ ਉੱਧਰ ਹੋ ਕੇ, ਦਸ ਜਾਣੇ ਉੱਧਰ ਹੋ ਕੇ, ਕਿਹੜਾ
ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਅੱਛਾ, ਰੱਸਾ ਖਿੱਚਦੇ ਜਿਹੜਾ
ਖਿੱਚ
ਹਾਂ,
ਰੇਤ ਦਾ ਰੱਸਾ ਕਹਿੰਦੇ
ਟਗ ਆਫ ਵਾਰ। ਹਾਂ ਜੀ, ਰੱਸਾ।
ਰਸ ਹਾਂ।
ਪਹਿਲਾ ਬਾਪੂ ਹੁਣ ਸਾਨੂੰ ਪਤਾ ਹੀ ਕੱਖ ਨਹੀਂ ਆ। ਹੈਂ, ਆਹ ਪੁਰਾਣੀਆਂ ਗੱਲਾਂ ਤੇ ਫਿਰ।
ਆਏ ਤਾਂ ਦੇਖ। ਠੀਕ ਆ ਬਾਬਾ ਜੀ।
ਨਤਨੀ ਦਾ ਪਤਾ?
ਹਾਂ, ਕਿਹੜਾ?
ਨਤਨੀ
ਨਹੀਂ ਨਾ, ਚਲੀਏ ਫਿਰ।
ਇਹ ਆਉਣ ਵਾਲੇ ਕੁਝ ਸਮਾਂ ਜੱਟਾਂ ਨੇ ਪੰਜਾਲੀ ਟੰਗ ਕੇ ਰੱਖੀ ਹੈ ਡਰਾਇੰਗ ਰੂਮਾਂ 'ਚ, ਫਿਰ ਹੁਣ ਲੱਤ ਗਈ ਹੈ।
ਸਹੀ ਗੱਲ ਆ, ਸਹੀ ਗੱਲ। ਹੁਣ ਕਿੱਥੇ ਲੱਭਦੀ ਹੈ ਜੀ ਆਪਣੀ ਚਲ ਮੱਕੀ ਓਏ।
ਹੁਣ ਅਰਲੀ ਅੰਗਰੇਜ਼ੀ ਦਾ ਚੇਤੇ ਰਹਿ ਗਿਆ, ਅਰਲੀ ਮੇਨ ਉਹ ਹੋ ਗਈ, ਅਰਲੀ ਜੱਟਾਂ ਵਾਲੀ ਭੁੱਲ ਗਈ, ਜਿਹੜੀ ਅਰਲੀ ਵਿੱਚ ਪਾਈ ਦੀ ਉਹ ਭੁੱਲ ਗਈ।
ਬਸ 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 ਬਸ, ਅੱਗੇ ਤੋਂ ਅੱਗੇ ਸਭ ਕੁਝ ਫਿਰ ਪੁਰਾਣਾ ਭੁੱਲੀ ਜਾਂਦਾ ਹੀ ਹੈ ਜੀ।
ਹੈਲੋ, ਹਾਂ, ਆਉਂਦੇ ਰੋਡ ਤੇ।
ਆ ਆ ਦੱਸੋ, ਇਹ ਇਹ ਚ ਕੀ ਹੈ ਜੀ? ਇਹ ਕਾਲਾ, ਥੋੜਾ ਕਾਲਾ ਜਿਹਾ।
ਸੋਡਾ ਨਹੀਂ ਪਾਇਆ।
ਨਖਵਾਰ ਵਾਸਤੇ।
ਦਿਖਾਈ ਗੁੜ।
ਗੁੜ ਤੇ ਬਹੁਤ ਸਵਾਦ ਆ।
ਚਲ ਚੱਲਦੇ ਆ ਬਸ। ਹਾਂ,
ਇਹ ਕਿੱਦਾਂ ਕਿਲੋ ਭਾਜੀ?
ਇਹ ਸੌ ਦਾ ਕਿਲੋ ਭਾਜੀ, ਇਹ ਸੌ ਦਾ ਸਵਾ ਕਿਲੋ।
ਨਵਾਂ ਹੀ ਆ। ਨਵਾਂ ਖੰਡ ਪੱਕ ਗਈ ਆ।
ਬਹੁਤ ਸਵਾਦ ਆ ਉਹ ਗੁੜ।
ਉਹ ਪਤਾ ਨਹੀਂ ਸਾਡੇ ਕੋਲ ਸਕੈਨਰ ਹੈਗਾ ਕਿ ਨਹੀਂ ਹੈਗਾ।
ਰੁਕ ਜਾ, ਪਾ ਯਾਰ ਤੂੰ ਗੁੜ, ਪਰ ਬਹੁਤ ਸਵਾਦ ਆ।
ਚੱਲ ਦੇ ਦੇ ਯਾਰ।
ਹੂੰ,
ਲਾਲਾ ਵੀਰ, ਅੱਧਾ ਕਿਲੋ ਹੋਰ ਪਵਾ ਲਾ ਸਾਡੇ।
ਆ ਲੈ
ਖਾਣਾ।
ਆਹਾ।
ਇਹ ਚੋਂ ਹੀ ਲੈਣਾ ਅੱਧਾ ਅੱਧਾ ਕਿਲੋ, ਮੈਂ ਇੰਨਾ ਕੀ ਖਾਣਾ ਵਾ।
ਲੈ ਲਾ, ਲੈ ਲਾ ਯਾਰ,
ਇਹ ਚ ਤੂੰ ਰੱਖ ਲਈ ਦੋ ਚਾਰ ਕਿਲੋ।
ਦੇ ਦੇ ਯਾਰ ਅੱਧਾ ਕਿਲੋ ਉਹਨੂੰ ਵੀ।
ਨਹੀਂ ਨਹੀਂ, ਇਹੀ ਬਹੁਤ ਕਿਲੋ।
ਇਹ ਬਹੁਤ ਆ, ਇੱਥੇ ਲੈ ਲੈਣਾ ਮੈਂ ਦੋ ਚਾਰ ਪੀਸ।
ਉਹ ਲੈ ਲਾ।
ਫੜ ਗਾ ਸੰਗੀ।
ਕਿੱਦਾਂ ਦੇ ਫੋਟੋ?
ਇਹ ਕਾਹਦੇ ਕਾਹਦੇ? ਮੇਥੀ
ਮੇਥੀ ਆ, ਪਾਲਕ ਆ, ਆ ਵਾ, ਆ ਸ਼ਲਗਮ ਭਾਈ ਵੀਰੇ।
ਲੈ ਲਾ, ਲੈਣਾ ਤਾਂ ਕੋਈ। ਲਸਣ ਵੇਖੋ ਕਿੰਨਾ ਵਧੀਆ
ਇਹ ਕੀ ਭਾਜੀ? ਇਹ ਚ ਸਾਰੇ ਵੀ
ਆ ਲਿਖਿਆ ਤਾਂ ਹੈ, ਮੂਲੀ, ਪਾਲਕ, ਧਨੀਆ, ਚੁਕੰਦਰ, ਮੇਥੀ, ਸ਼ਲਗਮ, ਸਰੋਂ ਦਾ ਸਾਗ, ਆ ਗਾਜਰ, ਮਟਰ, ਮੇਥਾ।
ਗਾਜਰ, ਮਟਰ, ਮੇਥੀ ਇਹ ਹੈਗਾ। ਇਹ ਤੇ ਲਾਤਾ।
ਆਬੀ ਓਏ ਆ ਖਾਈ ਆਲ ਟਾਈਮ ਅੰਬ। ਚਲ ਆ ਜਾ, ਆ ਜਾ। ਦੇਖਿਓ ਸਰ, ਇਹ ਕੀ ਆ? ਆ ਬੇਰ, ਬੇਰਾਂ ਦਾ ਹੀ ਹੈ ਨਾ,
ਹੂੰ, ਸੁਹਾਂਜਣੇ ਦਾ ਬੂਟਾ ਖੜਨਾ, ਇਹ ਤੇ ਲੱਭਣ ਨਹੀਂ ਡਿਆ ਕਿਤੇ।
ਸੁਹਾਂਜਣੇ ਦਾ। ਸੁਹਾਂਜਣੇ ਦੇ ਬਥੇਰੇ ਬੂਟੇ ਆ, ਇੱਥੇ ਨਹੀਂ ਹੈਗਾ। ਲਓ ਜੀ, ਮੇਲਾ ਕੁੱਲ ਮਿਲਾ ਕੇ ਦੇਖ ਕੇ ਆ ਗਏ ਆ। ਸਾਡੇ ਜਾਂਦਿਆਂ ਨੂੰ ਤਾਂ ਵੈਸੇ ਸਮਾਪਤੀ ਹੋ ਗਈ ਸੀ। ਚਲੋ ਜਿੰਨਾ ਕੁ ਦੇਖ ਸਕੇ ਆ ਤੁਹਾਨੂੰ ਜ਼ਰੂਰ ਦਿਖਾਤਾ ਹੈ। ਬਾਕੀ ਦੇਖੋ ਤੁਸੀਂ ਵਲੌਗ ਦੇ ਵਿੱਚ ਆਪ ਹੀ। ਬੰਦੇ ਸਾਡੇ ਬਹਿ ਗਏ। ਆਹ ਬੰਦੇ ਨੇ ਵੀਡੀਓ ਬਣਾਈ ਸਾਡੀ ਸਾਰੀ। ਓ ਹੋ ਹੋ ਹੋ, ਗਰਮੀ ਨੇ ਤੇ ਆਤੀ ਕਰਾਤੀ ਨਾ ਅੱਜ।
ਠੰਡ ਬਹੁਤ ਆ।
ਗਰਮੀ ਬਹੁਤ ਹੀ ਜ਼ਿਆਦਾ, ਘਟਦੀ ਨਹੀਂ ਪਈ ਯਾਰ, ਦਿਨੋਂ ਦਿਨ ਇੰਨੀ ਗਰਮੀ ਆ। ਭਾਜੀ ਇੱਥੋਂ ਕੱਢ ਕੇ ਤੇ ਤੋਰ ਲੈ।
ਚਾਚਾ ਨੇ ਠੰਡਾ ਹੋ ਕੇ ਬੈਠਾ ਵਾ।
ਜਸਮਨ ਦਾ ਨਾ ਮੈਂ ਆਧਾਰ ਕਾਰਡ ਬਣਾਉਣ ਜਾਣਾ ਆ, ਠੀਕ ਆ? ਤੂੰ।